ਨਾ, ਇਹ ਟੇਢੇ ਦੀ ਬਣਾਈ ਹੋ ਤੇ। ਓਏ, ਓ ਤੂੰ ਇਧਰੋਂ ਤੁਰ ਕੇ ਹੀ ਆਈਂ, ਚੰਗਾ?
ਇੱਥੇ ਸਹੀ ਆ ਓਏ।
ਤੂੰ ਇਧਰ ਪਿੱਛੇ
ਚੱਲ ਦੋ ਦੋ ਤਿੰਨ ਜੋੜ ਕੇ ਯਾਰ।
ਬੋਲੋ ਨਾ ਯਾਰ। ਬੋਲੋ ਨਾ ਓਏ।
ਪਤਾ ਕੀ ਹੋ ਗਿਆ ਇਹਨੂੰ?
ਉਹ ਬਸ ਸ਼ੇਰਾ ਕੀ ਦੱਸਾਂ ਯਾਰ, 4-5 ਦਿਨ ਹੋ ਗਏ ਢਿੱਲੀ ਹੋਈ ਨੂੰ।
ਅੱਛਾ।
ਹੋਰ ਦਵਾਈ ਵੀ ਬਹੁਤ ਦਵਾਈ ਆ
ਹੋਰ ਡਾਕਟਰ। ਤੁਸੀਂ ਤਾਂ ਕਿੱਦੇ ਦੇ ਲਈ ਫਿਰਦੇ ਹੋ?
ਹੋਰ ਇੱਕ ਤਾਂ ਇਹਦਾ ਸ਼ੂਗਰ ਵੱਧ ਗਿਆ।
ਅੱਛਾ।
ਤੇ ਇੱਕ ਬਲੱਡ ਜਿਹਾ ਵੱਧਦਾ ਸੀ ਯਾਰ।
ਹਾਂ, ਹਾਂ, ਮੈਨੂੰ ਪਤਾ ਹੀ ਆ, ਉਹਦੇ ਮੈਂ ਆਇਆ ਸੀ ਪਤਾ ਲੈਣ, ਉਹਦੇ ਤਾਂ ਬੋਲਦੀ ਸੀ ਮਾੜਾ
ਹਾਂ, ਮੋਟਾ। ਤੇਰਾ ਤਾਂ ਟੱਲੀ ਬਣ ਗਈ ਸੀ, ਫਿਰ ਡਾਕਟਰ ਨੇ ਦਵਾਈ ਚੰਗੀ ਦਿੱਤੀ।
ਬਾਅਦ ਚ ਪਤਾ ਨਹੀਂ ਕੀ ਹੋ ਗਿਆ ਨਾ।
ਡਾਕਟਰ ਤਾਂ ਕਹਿੰਦਾ ਅਟੈਕ ਹੋ ਗਿਆ।
ਅਟੈਕ ਦੀ ਬਿਮਾਰੀ ਵਾਲੀ ਅੱਜ ਕੱਲ੍ਹ ਤਾਂ।
ਹੋਰ ਸ਼ੂਗਰ ਵੱਧ ਗਿਆ, ਕਹਿੰਦਾ ਅਟੈਕ ਹੋ ਗਿਆ।
ਹੋਰ ਅਟੈਕ ਹੋਈ ਬਾਹਲਾ ਜਾਂਦਾ ਗਰਮੀ ਕਾਰਨ।
ਹੋਰ ਲੈ ਫਿਰ ਕਰਕੇ ਆਪਾਂ ਇਹਦਾ ਸੰਸਕਾਰ ਹੋਣਾ।
ਹੋਰ ਯਾਰ, ਮਾੜਾ ਹੀ ਹੋਇਆ ਤਾਂ।
ਬਾਹਲਾ ਮਾੜਾ ਹੋ ਗਿਆ, ਬਹਿ ਜਾ।
ਬੈਠੇ।
ਪਾਣੀ ਧਾਣੀ ਪੀ ਲਿਆ ਸੀ?
ਪਾਣੀ ਧਾਣੀ ਤਾਂ ਪੀ ਲਿਆ, ਡਿੱਗ ਪਏ ਸੀ।
ਹੁਣ ਲੋਟ ਹੋ ਕੇ ਬਹਿ ਜਾ। ਹੋਰ ਸੁਣਾ ਫਿਰ, ਝੋਨਾ ਝੂਨਾ ਕਿਵੇਂ ਆ?
ਲਾ ਲਿਆ ਝੋਨਾ ਤਾਂ ਠੀਕ ਹੈ ਕੇਰਾਂ।
ਠੀਕ ਖੜਾ?
ਹੋਰ ਤੇਰਾ ਦੱਸਣਾ।
ਵਧੀਆ, ਇੱਕ ਤਾਂ ਰੱਬ ਮੀਂਹ ਨਹੀਂ ਪਾਉਂਦਾ।
ਹੋਰ ਮੀਂਹ ਕਰਕੇ ਉਹ ਹੋਇਆ।
ਤੇ ਹੋਰ ਯਾਰ।
ਚਲੋ ਫਿਰ ਚੱਕੋ ਇਹਨੂੰ।
ਹੋਰ ਕਰਕੇ ਸੰਸਕਾਰ, ਉੱਤੋਂ ਰੱਬ ਵੀ ਆਉਂਦਾ ਚੜ੍ਹ ਕੇ।
ਹੋਰ ਹੁਣ।
ਹੋਰ ਸਾਡੀ ਬੁੱਢੀ ਤਾਂ ਭਾਈ।
ਚਲੋ, ਮੂੰਹ ਢੱਕ ਦੇ ਮਾੜਾ।
ਬਹਿ ਜਾ ਨਾ ਮੰਦਰਾ ਓਏ।
ਸਿਆਣੇ ਬਾਣੇ ਬੰਦਾ ਨੇ ਸੰਸਕਾਰ ਕਰੇ, ਬਲਾ ਹੀ ਕੁਛ ਹੋਇਆ।
ਹੋਰ।
ਚਲੋ ਯਾਰ ਫਿਰ। ਚਲੋ ਫਿਰ ਇਹਨੂੰ ਚੱਕੋ।
ਇਹ ਬਿਮਾਰ ਸੀ ਕਿ ਇਹ?
ਹੋਰ ਸ਼ੂਗਰ ਵੱਧ ਗਿਆ ਇਹਦਾ।
ਅੱਛਾ ਕਿ।
ਹੋਰ ਤੇ 4-5 ਦਿਨਾਂ ਦੀ ਜ਼ਿਆਦਾ ਕੰਡ ਮਜੀ ਸੀ ਥੋੜੀ ਜਿਹੀ।
ਮਾੜਾ ਹੀ ਹੋਇਆ ਲੈ।
ਹੋਰ ਸਾਡੇ ਤਾਂ ਇਹੀ ਕੰਮ ਵਾਲੀ ਸੀ ਵਿਚਾਰੀ, ਖਿੱਚੀ ਫਿਰਦੀ ਸੀ ਸਾਰਾ, ਹੈ। ਹੁਣ ਔਖਾ ਹੋ ਗਿਆ।
ਉਹ ਚੱਲ ਰੋਨੇ ਕਾਹਤੋਂ ਭਾਈ?
ਸਾਰਾ ਮਾਲ ਡੰਗਰ ਸਾਂਭਦੀ ਵਿਚਾਰੀ।
ਹੁਣ ਰੋਏ ਨਾਲ ਕੀ ਹੁੰਦਾ, ਚੁੱਪ ਕਰ ਜਾਓ ਕੋਈ ਨਾ।
ਹੋਰ ਨਾਲੇ ਪੈਸਾ ਲੱਗ ਗਿਆ, ਨਾਲੇ ਬਚੀ ਨਹੀਂ। ਪੈਸਿਆਂ ਦਾ ਤਾਂ ਥੱਬਾ ਲੱਗ ਗਿਆ।
ਨਾਲੇ ਅਮਨ ਨੂੰ ਔਖਾ ਹੋ ਗਿਆ, ਰਮਨ ਨੂੰ।
ਤੇ ਹੋਰ।
ਚਲੋ ਭਾਈ, ਜਿੰਨੀ ਕੁ ਇਹਦੀ ਉਮਰ ਸੀ ਆ।
ਪਾ ਗਈ ਭੋਗ ਗਈ ਵਿਚਾਰੀ, ਜਿੰਨਾ ਦਾਣਾ ਪਾਣੀ ਲਿਖਿਆ ਸੀ।
ਭਾਈ ਰੋਨੇ ਕਾਹਤੋਂ, ਕੋਈ ਨਹੀਂ, ਚੁੱਪ ਕਰਾ ਕੇ ਯਾਰ ਬੰਦਿਆ।
ਕੋਈ ਨਹੀਂ, ਕੋਈ ਨਹੀਂ ਭਾਈ, ਕੋਈ ਨਹੀਂ। ਨਾ ਰੋ ਬਾਹਲਾ।
ਕੋਈ ਮਨ ਹੌਲਾ ਕਰੀ ਜਾਂਦੀਆਂ ਨੇ।
ਤੁਹਾਡੇ ਨਾਲ ਸੀ।
ਚਲੋ।
ਚੱਕੋ, ਚੱਕੋ, ਚੱਕੋ।
ਚਲੋ, ਚਲੋ।
ਆਏ ਦੰਦ ਕੋ ਕੱਢੀ ਨਾ ਓਏ।
ਟਾਈਮ ਹੋਈ ਜਾਂਦਾ।
ਪਰੇ, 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 ਤੇ ਬੋਚ ਕੇ ਨੇ, ਖੜ ਜਾਓ, ਖੜ ਜਾਓ। ਧੱਕਾ ਨਾ, ਹੌਲੀ ਚਲੋ ਵੀ। ਚਲੋ। ਓਏ, ਬਾਹਲਾ ਮਨ ਹੌਲਾ ਨਾ ਕਰੋ, ਕੋਈ ਨਹੀਂ।
ਭਾਈ ਰੋ ਨਾ।
ਹੋਰ।
ਹੁਣ ਕੀ ਹੁੰਦਾ, ਜਿੰਨੀ ਇਹਦੀ ਲਿਖੀ ਸੀ ਭੋਗ ਗਈ।
ਭੋਗ ਗਈ ਵਿਚਾਰੀ। ਓ ਮੈਂ ਦੰਦ।
ਓ ਭਾਈ, ਆਏਂ ਰੋਣੇ ਕਾ
ਮਰਨਾ ਸੀ ਜਾਣ ਕੇ, ਆਟਾ ਧਰ ਗਈ ਛਾਣ ਕੇ। ਆਟਾ ਧਰ ਗਈ ਛਾਣ ਕੇ।
ਐਂ ਬਣੀ ਜਾਂਦੀ
ਓ ਭਾਈ, ਮਨ ਹੌਲਾ ਕਰੋ, ਕੋਈ ਨਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਟੁਕੜੇ ਬਣਾਉਣਾ ਨਾ।
ਇੱਕ ਦਿਨ ਤਾਂ ਸਭ ਨੇ ਹੀ ਜਾਣਾ ਭਾਈ, ਹੋਰ ਕੀ ਆ।
ਓ ਭਾਈ ਮੁੰਡਾ, ਸਿੱਧੀ ਕਰ ਕੇ ਇਧਰੋਂ।
ਨਾ, ਨਾ,
ਸਿੱਧੀ ਆ, ਸਿੱਧੀ ਆ ਬਾਬਾ।
ਡਿੱਗ ਨਾ ਪਵੇ।
ਓ ਭਾਈ ਹਰਮੰਦਰਾ, ਥੱਲੇ।
ਚੱਕ ਲੈ ਬਾਲਣ ਜਾ।
ਹਾਂ।
ਬਾਲਣ।
ਬਾਲਣ ਲੈ ਕੇ ਨਹੀਂ ਕਾਕੇ।
ਓ ਭਾਈ, ਟੇਢੀ ਵੀ ਨਾ ਕਰੋ।
ਬਾਲਣ ਸਾਰਾ ਮੰਦਰਾ ਪਹੁੰਚਾਤਾ ਸੀ ਉੱਥੇ। ਦੇਖੀਂ ਕਿਤੇ। ਉਹ ਗਏ ਆ ਤਿੰਨੇ ਚਾਰੇ। ਉਹ ਗਿਆ ਇੱਕ ਤਾਂ।
ਡਰਾਈਵਰ ਵਗ ਗਿਆ ਮੈਨੂੰ ਲੱਗਦਾ।
ਹਾਂ, ਹਾਂ।
ਉਹ ਉਹਨੂੰ ਕਹਿਣਾ।
ਡਰਾਈਵਰ ਜੀਤਾ।
ਉਹ ਗਿਆ ਉੱਥੇ ਧਰੀਆਂ ਕਿਵੇਂ ਕਰਿਆ?
ਬਸ ਓਏ, ਬਸ, ਬਸ।
ਇੱਥੇ ਕਿਉਂ ਧਰਨੀ ਆ?
ਉਹ ਖੜ ਗਈਆਂ ਬੁੜੀਆਂ ਹੀ। ਮੈਂ ਕੀ ਕਿਹਾ? ਮੂਹਰੇ ਨਾ ਆਵਾਂ।
ਉਹ ਬਾਲਣ
ਕਿਵੇਂ? ਹਾਂ, ਪਰ ਬੋਲਦੇ ਚੱਲ।
ਵਧੀਆ ਬੋਲਿਆ ਜਾਊ, ਆ ਪਿੱਛੇ ਆਵਾਜ਼ ਨਹੀਂ ਆਉਂਦੀ।
ਹੈਂ?
ਪਤਾ ਨਹੀਂ।
ਮੂਹਰੇ ਆਵਾਜ਼ ਨਹੀਂ ਆਉਂਦੀ।
ਉਹ ਕਿੰਦਰੀ ਨੂੰ ਘਰੇ ਚੱਕ ਦੇ।
ਤਾਏ ਮੰਦਰਾ, ਤੂੰ ਪਿੱਛੇ ਆ ਯਾਰ।
ਇਹ ਕਿੱਥੋਂ ਬਣਾਉਣੀ ਆ, ਮੈਨੂੰ ਪਤਾ, ਤੂੰ ਲਿਆ ਚੱਕ ਕੇ।
ਇਹਨੂੰ ਦੱਸ ਯਾਰ।
ਇਹ ਫਿਰ ਕੱਟਣੀ। ਕਿੱਥੋਂ ਕੱਟਣੀ? ਪਤਾ ਇਹ ਤੋਂ ਆਪੇ ਕੱਟ ਦੀ।
ਕੱਟ ਦਿਆ ਕਰਾਂਗੇ। ਇਹ ਐਂ ਨਹੀਂ ਹੁੰਦਾ।
ਬਸ ਠੀਕ ਆ।
ਸੱਜ ਸਰ੍ਹਾਣੇ ਧਰਨਾ ਸੀ, ਗੁੱਡੀ ਮਰ ਗਈ ਜਾਣ ਕੇ, ਆਟਾ ਧਰ ਗਈ
ਬੁੜੀਆਂ ਤਾਂ ਬਾਹਲੀ ਪਿੱਛੇ ਆ, ਰੁਕ ਜਾ, ਹੌਲੀ ਹੌਲੀ ਚੜ੍ਹਾ ਲਓ, ਨਾਲ ਧਰ ਲਾ ਉਹਨੂੰ, ਸਾਰੀਆਂ ਤਿੰਨ ਕਰੇਗੇ ਪਤਾ।
ਆ ਜਾਂਦੇ, ਆ ਜਾਂਦੇ। ਆ ਜਾਓ, ਆ ਜਾਓ ਭਾਈ। ਉੱਤੋਂ ਬੱਦਲ ਵੀ ਚੜ੍ਹਿਆ ਆਉਂਦਾ ਗਾ। ਹੈਂ ਜੀਤਿਆ ਓਏ।
ਇਹ ਤਾਂ ਰੱਬ ਦੇ ਰੰਗ ਨੇ, ਦੇਖੋ ਕੀ ਬਣਦਾ।
ਓਏ, ਇਹੋ ਜਿਹੇ ਕੰਮਾਂ 'ਚ ਮੀਂਹ ਨਹੀਂ ਆਉਂਦੇ ਹੁੰਦੇ।
ਚਲੋ।
ਪਿੰਡ ਪੁੰਡ ਵਾਲਾ ਸਾ ਆਪਦੇ ਨਹੀਂ ਆਉਂਦੇ ਸਾਡੇ ਮੱਸ ਗਏ।
ਹਾਂ, ਦੋ ਦੋ ਵਾਰ ਮਿੰਨਤਾਂ ਕਰਾਈ ਜਾਂਦੇ ਆ।
ਓ ਸਾਡੀ ਮਾਸੀ ਦੇਖ ਲੈ ਵੀਰ, ਆਏਂ ਨਹੀਂ ਵੀ ਭਾਈ ਗੁੱਡੀ ਮਰ ਗਈ ਤੇ ਦਵਾ ਦਵ ਚੱਲ ਗਏ।
ਓ ਹਰਮੰਦਰਾ,
ਆਇਆ ਮਾਸੀ ਸੰਸਕਾਰ ਤੇ।
ਮੂਹਰੇ ਸਿੱਧੀ ਰੱਖ।
ਹੋਰ।
ਧੱਕਾ ਨਾ ਕਰੋ ਵਿਚਾਰੀ ਨਾਲ, ਤੁਸੀਂ ਚੱਕਦੇ ਨਹੀਂ।
ਸਭੀ ਪਰੇ ਕਰ ਲੈ, ਮੋਟਰਸਾਈਕਲ ਨਹੀਂ ਵਿੱਚ ਵੱਜੂ ਉੱਠ ਕੇ ਇਹ।
ਕੋ ਭਕਾਈ ਕਰਦਾ, ਵੀਡੀਓ ਬਣਦੀ ਹੈ। ਭੈਣ ਦੇ ਲੰਨ ਬੋਲ ਤਾਂ ਢੰਗ ਨਾਲ ਪਾਓ।
ਵੀਡੀਓ ਨਹੀਂ।
ਹੋਰ।
ਆ ਜਾਓ, ਆ ਜਾਓ ਸੰਗਤ, ਆ ਜਾਓ ਭਾਈ ਰਲਿਓ।
ਤੁਰਤਾ ਪਾ ਮਾੜਾ ਜਿਹਾ ਕਿਸ
ਆ ਜਾਂਦੇ ਮਗਰ ਬੁੜੀਆਂ ਨੂੰ।
ਮੂਹਰੇ ਰਾਮ ਰਾਮ ਮੈਂ ਰੁੜਿਆ ਨਾ।
ਇਹ ਤੁਸੀਂ ਕਿਹੜਾ ਹੋ ਕਰਦੇ ਹੋ ਕੁਛ?
ਉਹ ਭਾਈ ਚੁੱਪ ਕਰ ਜੋ, ਮਨ ਨਾ ਹੌਲਾ ਕਰੋ।
ਲੈ।
ਦੰਦ ਨਹੀਂ ਕੱਢਣੇ।
ਦੰਦ ਕਿਉਂ ਕੱਢੀ ਜਾਂਦੇ ਹੋ?
ਉਹ ਵੀਡੀਓ ਬਣੀ ਜਾਂਦੀ।
ਜਲੂਸ ਕਢਾਤਾ ਸਾਡੇ ਟੱਬਰ।
ਹੋਰ।
ਹੋਰ ਯਾਰ, ਆਂਦਾ ਅੱਜ ਕੱਲ੍ਹ ਤੈਨੂੰ ਅਕਲ ਨਹੀਂ ਪਹਿਲਾਂ ਹੁਣ।
ਲੈ ਆ ਜਾ ਯਾਰ ਸੰਸਕਾਰ ਤੇ।
ਹੌਲੀ ਤੁਰੋ ਮੜੀ।
ਉਹ ਭਾਈ ਕੋਈ ਨਹੀਂ, ਚੱਲ ਰੱਬ ਦੇ ਰੰਗ ਹੈ ਤਾਂ ਹਨਾ ਕਰਨਿਆਲ ਬਾਈ।
ਹੋਰ।
ਉਹ ਮਨ ਹੌਲਾ ਕਰੀ ਜਾਂਦੀਆਂ ਨੇ।
ਚਾਚਾ ਬਿੰਦ ਝਾਕਦਾ ਵੀ ਕੀ
ਓਏ ਆ ਜਾ।
ਓਏ ਆਏ ਗੁਲਗੁਲੇ ਵੀ ਚੱਕ ਕੇ ਲਿਆਏ ਓਏ। ਗੁਲਗੁਲੇ ਵੀ ਵੰਡਣੇ ਸੀ ਉੱਥੇ।
ਕਿੱਥੇ ਛੜਾ?
ਉੱਥੇ ਜਿੱਤਿਆ।
ਕਿੱਥੇ?
ਓਏ ਆ ਜਾ, ਸੰਗ ਨੇ ਮਾਰਤਾ ਟੱਬਰ, ਆ ਜਾ।
ਹੋਰ।
ਲਾ ਦੇ ਲੰਗਰ ਹਨਾ।
ਹੋਰ ਇਹਦਾ ਪਤਾ ਕਹਿੰਦੇ ਵਧੀਆ ਸੰਮਤ ਦੁਨੀਆ ਦੀ ਸੰਗਤ ਵਾਸਤੇ ਕਰਦੇ ਆ।
ਬੋਲਦੇ ਤਾਂ।
ਆ ਚੁੱਪ ਕਰੇ ਆਉਂਦੇ ਆ ਯਾਰ ਸਾਰੇ।
ਹੋਰ ਇੱਥੇ ਸਾਰਾ ਇਹ ਤਾਂ ਜੀ ਜੀਣਾ ਰੌਲਾ ਪਾਉਣਾ ਆ।
ਤੈਂ ਤੂੰ ਮਾੜਾ ਜਿਹਾ ਪਿੱਛੇ ਰਹਿ ਕਰ, ਤੂੰ ਤਾਂ ਇੱਧਰ ਨਾ ਘਮਾਈ ਜਾਂਦਾ ਨਾਲ ਨਾ ਚਿਪ।
ਗੱਡੀ ਪਰੇ ਕਰਾਓ ਯਾਰ। ਹੈਂ, ਡੱਬੀ ਹੈਗੀ ਹੈਗੀ ਗਿੱਜੀ ਚ ਇੱਧਰ ਕੱਢ, ਕਿਹੜੇ ਚ ਜੇਬ ਚ ਹੱਥ ਪਾ ਪਈ ਆ।
ਆਏ ਤੂੰ ਹੱਥ ਮਾਰੀ ਜਾਂਦਾ ਕਮਲਿਆ ਵਾਂਗੂ।
ਇੱਧਰ ਥੱਲੇ ਆ, ਥੱਲੇ ਪੈਂਟ ਪਜਾਮੇ ਚ, ਪਜਾਮੇ ਚ, ਪਜਾਮੇ ਚ, ਪਜਾਮੇ ਚ, ਪਜਾਮੇ ਚ, ਪਜਾਮੇ ਚ।
ਬੋਲੇ ਭਾਈ।
ਤੇ ਹੋਰ ਝਾਂਸ ਸਾਡੀ ਬੁੱਢੀ ਮਰ ਗਈ, ਤੁਹਾਨੂੰ ਝਾਂਸ ਲੱਗਦਾ
ਇੱਥੇ ਆ, ਗੱਡੀ ਪਿੱਛੇ ਕਰਾਓ। ਇੱਥੇ, ਇੱਥੇ ਨਹੀਂ, ਇੱਥੇ, ਇੱਥੇ ਰੱਖਾਂਗੇ, ਇੱਥੇ।
ਹੈ। ਇੱਥੇ ਮਚਾਣੀਆਂ।
ਇੱਥੇ ਤਾਂ ਹੀ ਮਸਾਂ ਆਉਣਗੀਆਂ ਬੁੜੀਆਂ ਹੰਬੀਆਂ ਪਈਆਂ, ਇੱਥੇ ਰੱਖੋ। ਗੱਡੀ, ਗੱਡੀ ਥੋੜੀ ਪਿੱਛੇ ਕਰ ਦਿਓ।
ਇੱਥੇ ਨੂੰ ਕਿਆ?
ਇੱਥੇ ਕੀ ਤੁਹਾਨੂੰ ਖਾਂਦੀ ਆ?
ਚਲੋ ਭਾਈ ਚਲੋ।
ਇੱਥੇ ਲੋਟ ਆ ਯਾਰ, ਚੌਂ ਸਾਂਝਾ ਇੱਥੇ ਕੰਮ, ਇੱਥੇ ਧਰ ਲਓ ਸੱਤ ਨਾਲ ਸੌਖਾ, ਬੁੜੀਆਂ ਨੂੰ ਵੀ ਜਾਣਾ।
ਕੀ ਆ ਭੂਤ ਬਣ ਕੇ ਆਈਏ ਔਖਾ। ਲੈ ਮੁੰਡਾ ਘਰ ਜਾਂਦੀ ਬਣਾਈਏ।
ਇੱਥੋਂ ਤਾਂ ਹੀ ਮਸਾਂ ਹੋਣਗੀਆਂ ਵਿਚਾਰੀਆਂ, ਤੁਰੇ ਦਾ ਤਾਂ ਹੈ ਨਹੀਂ।
ਉਹ ਮਾੜਾ ਯਾਰ ਰੱਬ ਦੇ
ਉੱਥੇ ਚਲੋ ਯਾਰ ਫਿਰ। ਚਲੋ ਫਿਰ ਉੱਥੇ ਚਲੋ।
ਕਿਤੇ ਆ ਜਾਓ, ਤੁਰੀ ਦਾ ਤਾਂ ਰੌਲਾ ਤੇ ਤੁਰਨ ਦਾ।
ਪਈ ਤੇ ਆ ਯਾਰ। ਆ ਜਾਓ ਹੋ।
ਕਰਦਿਆਲਾ ਅੱਜ ਕੱਲ੍ਹ ਦੀਆਂ ਬੁੜੀਆਂ ਤਾਂ ਤੁਰੀ ਦਾ ਹੀ ਨਹੀਂ ਯਾਰ।
ਮੁੜੀਆਂ ਨਹੀਂ ਤੁਰਦੀਆਂ ਹੁਣ।
ਪਹਿਲਾਂ ਤਾਂ ਭੱਜੀਆਂ ਫਿਰਦੀਆਂ ਰਹਿੰਦੀਆਂ ਹਨਾ।
ਬਸ।
ਜਵਾਕਾਂ ਹੀ ਬਣਾ ਲੈਣੇ ਚਾਹੀਦੇ।
ਐਂ ਬਣਾਤਾ ਉਧਰ ਹੈ। ਕੌਣ ਪੁੱਛਦਾ ਜਿਵੇਂ ਮੁਲਾਜ਼ਮਾਂ ਦੀ ਹੁੰਦੀ ਆ।
ਉਹਦਾ ਮਾੜਾ ਹੋਇਆ ਯਾਰ ਹਨਾ।
ਮਗਰ ਨਹੀਂ ਲੈਂਦਾ ਫੋਟੋ, ਮਗਰ ਨਹੀਂ ਲੈਂਦਾ, ਚਿੰਤਾ ਨਾ ਕਰੋ।
ਥੱਲੀ ਰੱਖੋ।
ਬੈਕ ਸਾਈਡ ਨਹੀਂ ਆਉਂਦੀ, ਤੁਰੇ ਆਓ, ਬੈਕ ਸਾਈਡ ਨਹੀਂ ਆਉਂਦੀ। ਅੱਗਾ ਅੱਗਾ ਲੈ ਲੈਨੇ ਆ। ਤੁਹਾਡੀ ਦੋਨਾਂ ਦੀ ਆ ਮੰਨ, ਇੱਕ ਬੱਗਾ ਆਉਂਦਾ ਨਾਲ ਇੱਕ ਸੀਪੇ ਆਉਂਦੀ ਆ।
ਬੋਲ ਨਾ ਤਾਂ।
ਤੁਰੇ ਚਲੋ ਹੌਲੀ ਹੌਲੀ। ਆ ਸਿਰ ਡਿੱਗ ਪਿਆ ਵਿਚਾਰੀ ਦਾ, ਓਹੋ। ਧੱਕਾ ਕਰਦੇ ਆ ਵਿਚਾਰੀ ਨਾਲ।
ਸੋਚ ਕੇ ਥੱਲੇ ਲਾਇਆ ਨਹੀਂ ਕੁਛ।
ਕੰਮ ਬਹੁਤ ਕਰਦੀ ਹਨਾ।
ਹੋਰ ਅੱਗੇ ਡਾਕਟਰ ਧੱਕਾ ਕਰੀ ਗਏ ਆ।
ਹਾਂ,
ਸਾਰਾ ਸਾਰਾ ਦਿਨ ਲੱਗੀ ਰਹਿੰਦੀ ਕੰਮ ਤਾਂ, ਗੇੜਾ ਨਹੀਂ ਆਉਣ ਦਿੰਦੀ ਸੀ।
ਹੁਣ ਸਾਡੀ ਗਾਂ ਹੀ ਨਹੀਂ ਮਿਲਣੀ ਇਹ ਤੋਂ ਬਿਨਾਂ।
ਹੋਰ ਔਖਾ ਹੋ ਗਿਆ ਤਾਂ।
ਦੱਸਦੇ ਨਹੀਂ ਹੁੰਦੇ ਵਿੱਚ।
ਹੋਰ
ਪਿੱਛੇ ਤਾਂ ਰਹਿ ਮਾੜਾ ਜਿਹਾ, ਕੀ ਮੂੰਹ ਦਿਖਣਗੇ।
ਅਰੇ
ਅੱਬੇ ਚੱਲੋ ਬੋਲੇ ਪੜੀ।
ਹੱਸਦੇ ਨਹੀਂ ਹੁੰਦੇ ਓਏ।
ਕੋਈ ਹੱਸਦੇ ਨਹੀਂ ਹੁੰਦੇ ਮੁੰਡਿਆ, ਅੱਜ ਕੱਲ੍ਹ ਦੀ ਜਵਾਨੀ ਪਤਾ ਨਹੀਂ ਕਿੱਧਰ ਜਾਈ ਜਾਂਦੀ ਹੈ।
ਜਵਾਨੀ ਨਸ਼ਾ ਕਣੀ ਬਾਗੀ ਜੀਤਿਆ।
ਹੋਰ ਹੁਣ ਅੱਗੇ ਸਾਰਾ ਸਾਰਾ ਦਿਨ ਫਿਰਦੇ ਰਹਿੰਦੇ।
ਕੰਮ ਕਰਦੇ ਦੇਸਾਂ ਦਾ,
ਹੋਰ ਆ ਗੁੱਡੀ ਬਹੁਤ ਕਰਦੀ।
ਪਸ਼ੂ ਡੰਗਰੇ ਹੀ ਸਾਂਭਦੀ ਸੀ ਸਾਰਾ।
ਹੋਰ ਉਹਨਾਂ ਨੀਰਾ ਚਾਰਾ ਰੋਟੀ ਟੁੱਕ ਸਾਰਾ।
ਕੱਟ ਕਰਨਾ ਕਿ ਲੋੜ ਹੀ ਨਹੀਂ।
ਨਾ ਚੱਲੀ ਜਾਂਦਾ।
ਵਰਗੀ ਜਾਣ ਕੇ, ਆਟਾ ਵਰਗੀ ਛਾਣ ਕੇ।
ਲੰਮਾ ਹੱਥ ਫੇਰ ਬਣੂਗੀ ਸਾਫ ਵੀਡੀਓ। ਲੰਮਾ ਹੋਇਆ ਫੇਰ ਸਾਰੇ ਹੀ ਆਊਗੀ ਕੁੱਤਿਆਂ ਦੀ। ਨਹੀਂ ਕਿਹੜੀਆਂ ਇਹ ਕਾਈਆਂ ਦੀ ਬਣਾਈ ਜਾਂਦਾ।
ਚਲੋ ਕੋਈ ਨੀ।
ਇਹੀ ਕੁਝ ਚਾਹੀਦਾ ਹੋਰ।
ਸਾਈਡ ਹੋ ਜਾ ਤੂੰ ਇੱਧਰ।
ਆਪੇ ਖਿਲਾਰ ਖਿਲਾਰ ਲੈ ਪੁੱਤ, ਖਿਲਾਰ ਲੈ ਇੱਕ ਮਿੰਟ।
ਆ ਪਾਲੂ ਲੱਗੇ
ਬਾਬਾ ਉਹਦਾ ਕਾਹਨੂੰ ਮੂੰਹ ਉਹਦਾ ਭੈਣ ਦੀ ਪੁੱਤ, ਉਹਦਾ ਕਾਹਨੂੰ ਮੂੰਹ ਵਿਚਾਰੇ ਪੱਪੀਆਂ ਦੀ ਦਵਾਈ ਜਾਂਦਾ।
ਝੱਟ ਗਏ ਆਪਣੇ Gurdial
ਧਰ ਲਾ ਹਾਏ ਜੀਤਿਆ ਤਾਂ ਗਏ ਤਾਂ ਹੈ ਨਹੀਂ ਰਾਹ ਚ ਧਰ ਲਾ, ਪਾਸਾ ਬਦਲਾ ਲਾ, ਉੱਥੇ ਬਦਲਾਵਾਂਗੇ।
ਹੈ ਉਹਦਾ ਪੱਪੀਆਂ ਦੇਈ ਜਾਂਦੀ ਕਿ ਨਹੀਂ? ਭੈਣ ਦਾ ਲਾਨਾ ਵਿੱਚ ਵੀਡੀਓ ਬਣੀ।
ਪਾਸਾ ਨਹੀਂ
ਨਾਲੇ ਮੂੰਹ ਦਿਖਾ ਦਿਆਂਗੇ ਸਾਰਿਆਂ ਨੂੰ,
ਕੱਟ ਦੂਆ।
ਚਲਾ ਦਿੰਦੇ।
ਚਰਾ ਦਿੰਨੇ ਆ।
ਮੰਤਰੀ ਨੂੰ ਵੀ ਦਿਖਾ ਦੇ ਮਾੜਾ ਜਿਹਾ ਮੂੰਹ ਜਾ ਯਾਰ।
ਯਾਰ ਮੇਰਾ ਤਾਂ ਬਟੂਆ ਘਰੇ ਰਹਿ ਗਿਆ।
ਚੱਲ ਊਂ ਟੇਕ ਲਈ ਮੱਥਾ।
ਆਂਗੇ
ਨਾ ਯਾਰ, ਐਂ ਤਾਂ ਨਹੀਂ ਹੁੰਦਾ।
ਐ ਇਕੱਠ ਹੀ ਆ ਜੈਸੇ ਫੋਟੋ ਤਾਂ ਘੱਟ ਹੀ ਹੁੰਦੀ ਆ, ਇਕੱਠ ਇਕੱਠ ਹੀ ਆਊਗਾ। ਬਸ ਅਰੇ ਉਹ ਵਿੱਚ ਨਾਲ
ਆਪਣੇ ਆ ਗਈ ਹੁਣ ਤਾਂ ਸ਼ਮਸ਼ਾਨ ਘਾਟ।
ਹਾਂ ਆ ਗਏ ਆ ਗਏ।
ਥੋੜੀ ਬਾਤ ਹੀ ਰਹਿ ਗਈ।
ਹਾਂ ਇੱਕ ਦਰਖਤ ਦਰੁਖਤ ਨਹੀਂ ਲਾਏ।
ਭਾਰ ਜ਼ਿਆਦੇ ਸੀ, ਇਹ ਚ ਨਿੱਗਰ ਸੀਗੀ।
ਨਹੀਂ ਉਹ ਕਹਿੰਦਾ ਦਵਾਈ ਬੂਟੀ ਨਾਲ ਫੁੱਲ ਜਾਂਦੀ ਹੈ ਤੇ
ਲੰਮਾ ਹੋਤਾ ਯਾਰ, ਇਹਨਾਂ ਦੀ ਆਈ ਤਾਂ ਜਾਂਦੀ ਹੈ, ਵੇਖ ਪਿੱਛੋਂ ਘੱਟ ਬਣਾਉਣੀ ਹੈ ਨਾ, ਪਿੱਛੋਂ ਵੀ ਰੋਕਦੇ ਆ ਵੀਡੀਓ ਦੇ ਨਾਂ ਤੇ।
ਬਣਾਉਣੀ ਆ ਇਹਨਾਂ ਨੂੰ।
ਇਹ ਸਹੀ ਆ।
ਝੋਨੇ ਵਾਲਿਆਂ ਨੂੰ ਸਾਦੀਆਂ ਬਾਵਾ ਘੱਟ ਹੋ ਜਾਊਗਾ।
ਇੱਥੇ ਧਰ ਲੋ। ਓਏ ਨਹੀਂ ਚੌੜ ਕਰਦੇ ਹੁੰਦੇ।
ਇੱਕੋ ਨਹੀਂ ਮਾਰ ਹੁੰਦੇ।
ਧਰ ਲੋ।
ਆ ਇੱਥੇ ਧਰੋ।
ਸਾਈਡ ਤੇ ਧਰ ਲੋ। ਸਿਰੇ ਧਰ ਦੇ।
ਕੋਈ ਨਹੀਂ, ਕੋਈ ਨਹੀਂ।
ਅਰੇ ਆਇਆ।
ਓਏ 10 ਮਿੰਟ ਉਰੇ ਆ ਜਾ, ਗੁਲਗੁਲੇ ਖਵਾਉਣੇ ਆ ਤੁਹਾਨੂੰ, ਗੁਲਗੁਲੇ। ਉਰੇ ਆ ਜਾ।
ਆ ਸਾਈਡ ਤੇ ਹੀ ਆ।
ਮਾਰਿਆ ਨਾ ਤੈਨੂੰ ਮੈਂ।
ਵਾਹ, ਇੱਕੋ ਹੀ ਗੱਲ ਆ।
ਸਾਈਡ ਨੂੰ ਕੀ, ਇੱਕ ਸਾਈਡ ਹੀ ਇੱਥੇ।
ਸਾਈਡ ਹੀ ਇੱਥੇ। ਲੈ ਕਰੋ ਬਿਹਾਰ ਸੀ ਲੈ ਯਾਰ।
ਚਲਾਓ, ਚਲਾਓ ਕੰਮ, ਧਰੋ। ਹੋ ਜਾਂਦੇ।
ਉਹ ਤਾਂ ਆਪਣੇ ਰੀਤੀ ਰਿਵਾਜ ਹੁੰਦਾ ਸਾਰਾ।
ਬਹਿ ਜਾ, ਬਹਿ ਜਾ, ਲਿਆਓ ਓਏ। ਬਹਿ ਜਾ, ਝੋਲੇ ਸਾਈਡ ਤੇ ਰੱਖ ਦੋ।
ਮਸਤ ਹੋ ਗਿਆ ਨਾ। ਜਦ ਸਾਰੇ ਬਹਿ ਜਾਣ ਨਾ ਇਕੱਠ ਹੀ ਇਹਦੀ ਫੇਰ ਪੂਰੀ ਗੱਲ।
ਬਣ ਜੂਗੀ, ਅਗਲੇ ਨੂੰ ਵੀ ਪਤਾ ਲੱਗ ਜੂ ਵੀ ਬਾਂਦਰਾਂ 'ਚ ਕੁਛ ਨਾ ਕੁਛ ਕਰਿਆ ਹੈ।
ਆ ਜਾਓ ਭਾਈ, ਨੇੜੇ ਆ ਜਾਓ ਨਾ, ਕੁਛ ਨਹੀਂ ਹੁੰਦਾ, ਨੇੜੇ ਆ ਜਾਓ। ਓ ਨੇੜੇ ਆ ਜਾਓ। ਹੋਰ ਆ ਜਾਓ, ਆ ਜਾਓ, ਨੇੜੇ ਆ ਜਾਓ, ਇਹਦਾ ਕੀ ਹੁੰਦਾ ਹੁੰਦਾ।
ਉਹ ਤਾਂ ਦੰਦ ਕੱਢਣ ਲੱਗ ਗਿਆ।
ਵਿਚਾਰੀ ਰਾਤ ਵਧੀਆ ਕੰਮ ਕਰੀ ਜਾਂਦੀ ਸੀ, ਤੜਕੇ ਪਤਾ ਨਹੀਂ ਕੀ ਹੋ ਗਿਆ ਇਹਨੂੰ।
ਲਾ ਵੀ ਕੀ ਬਣ ਗਿਆ ਓਏ?
ਇੱਥੇ ਹੋ ਜਾਓ, ਇੱਧਰ ਅੱਗੇ ਹੋ ਜਾਓ, ਸਾਰੇ ਅੱਗੇ ਹੋ ਜਾਓ। ਉਹ ਅੱਗੇ ਹੋ ਜਾਓ ਨਾ, ਕੁਛ ਨਹੀਂ ਹੁੰਦਾ ਕਾਕੇ। ਜਾ ਬਈ ਘਰੇ ਉੱਥੇ।
ਨੇੜੇ ਵੀਡੀਓ ਬਣੀ ਜਾਂਦੇ ਹੋ ਯਾਰ। ਓਏ ਉੱਥੇ ਬੈਠੋ, ਕੁਛ ਨਹੀਂ ਹੁੰਦਾ ਯਾਰ। ਆਇਆ ਪਤਾ ਲੱਗਿਆ ਰੇ ਕਾਕਾ। ਬੈਠ। ਓਏ ਆ ਜਾ ਉੱਥੇ ਬਾਹਰ, ਉਰੇ ਬਹਿ ਜਾ ਬੁੱਢੀਆਂ ਤੋਂ। ਉਹੀ ਗੱਲ ਯਾਰ। ਮੰਦਰਾ ਤੂੰ ਵੀ ਆ ਜਾ, ਪੱਟਾਂ ਤੇ ਹੱਥ ਮਾਰਨ ਲੱਗ ਜਾਣਾ ਯਾਰ, ਆਖਣਗੇ ਬੁੱਢਾ ਬਾਹਲਾ ਰੋਈ ਜਾਂਦਾ।
ਟੇਢੀ ਕਰ। ਇਹਦੇ ਮੂੰਹ ਟੇਢੀ ਕਰ।
ਵੀਡੀਓ ਬਣੀ ਜਾਂਦਾ ਬੱਗੇ, ਭਕਾਈ ਨਹੀਂ ਮਾਰਨੀ, ਚੁੱਪ ਕਰ। ਸਹੀ ਕਰ।
ਕੋਲੇ ਬਣਾਈ ਹੈ ਯਾਰ। ਖੱਪਲ ਹੋ ਤੇ ਬਹੁਤ ਆ।
ਮੈਂ ਹੋ ਇੱਧਰ।
ਤੂੰ ਗਿੱਲਾ ਹੈ ਯਾਰ ਭਲਾ। ਲੈ ਡੱਬੀ ਲਿਆ ਯਾਰ।
ਪੈ ਜੂ, ਪੈ ਜੂ ਅੱਗ ਤਾਂ।
ਮਾਮੂ ਕਰਨਾ ਯਾਰ, ਜਿਵੇਂ ਅੱਗੇ ਮੋਬਾਈਲ ਵਿੱਚ ਕਰੀ ਜਾਂਦੇ ਸੀਗੇ।
ਉਹ ਕਰੀ ਤਾਂ
ਓਏ, ਇਹ ਬੋਲ ਆਪਦੇ ਬਿਨਾਂ ਚੱਕਰ ਬੰਦਿਆਂ ਨਾਲ ਨਹੀਂ ਬੋਲਦਾ ਇਹ।
ਇੱਕ ਚੱਕਰ ਮਿਲੇ ਹੁੰਦੇ।
ਚੱਕਰ ਮਿਲੇ ਹੁੰਦਾ ਨਾਲ ਇਹਨਾਂ ਦਾ, ਤਾਂ ਹੀ ਤਾਂ ਮੈਂ ਕਿਹਾ ਸੀ ਮੈਂ ਉਹ ਕਿੱਧਰ ਗਏ। ਫਿਰ ਤਾਂ ਇਹਨਾਂ ਦਾ ਪੂਰਾ ਹੀ ਬਣ ਜਾਣਾ।
ਕਰੋ, ਕਰੋ ਭਾਈ, ਮੌਸਮ ਖਰਾਬ ਆ, ਹਿੰਮਤ ਕਰੋ।
ਉਹਨਾਂ ਦਾ ਇੱਕ ਹੀ ਹੁੰਦਾ ਨਾ ਬੰਦਾ, ਇੱਕੋ ਨਾਲ ਬਣ ਜਾਂਦਾ ਕੰਮ।
ਹਾਂ, ਇਹ ਆ ਦੰਦ ਕੱਢੀ ਜਾਂਦੇ ਆ।
ਇਹਦੇ ਨਾਲ
ਓਏ ਗੱਲ ਹੋਰ ਚੱਕ ਲੋ ਖੱਪਲ। ਓਏ, ਹੁਣ ਤਾਂ ਨਹੀਂ ਮੂੰਹ ਦਿਖਾਉਂਦੇ ਦਾ ਹਨਾ।
ਬਸ ਦਿਖਾਤਾ।
ਉਹੀ ਗੱਲ ਆ।
ਓਏ, ਉਹ ਕੂਚੇ ਜਿਹੇ ਬਣਾ ਕੇ ਆਏ ਓਏ। ਕੂਚੇ ਕਾਹਦੇ ਬਣਾ ਕੇ?
ਆਹ ਲੈ ਲਓ ਖੱਬਲ, ਗੇੜਾ ਦੇ ਦਿਓ, ਆ ਲੈ ਸੁੱਕਾ।
ਸਾਢੇ ਤਿੰਨ ਬਣਾ ਚਾਰ।
ਓਏ ਇੱਕ ਹੀ ਬਹੁਤ ਆ ਯਾਰ।
ਇੱਕ ਬਹੁਤ ਲਿਆ।
ਦੂਜੇ ਊਂ ਤੁਰ ਪਿਓ ਮਗਰ, ਗੇੜਾ ਹੀ ਦੇਣਾ।
ਊਂ ਡੱਕੇ ਡੱਕੇ ਜੇ ਸਿੱਟਦੇ ਆਏ ਤੁਸੀਂ ਦਵਾ ਦਾ ਮੇਰੇ ਪਿੱਛੇ।
ਦੇਣਾ, ਦੇਣਾ।
ਉਹ ਵੀਡੀਓ ਬਣੀ ਹੈ, ਚੌੜ ਨਾ ਕਰੋ ਯਾਰ।
ਬਣਾ ਸੀ ਬੋਲਣਾ।
ਅੱਗੇ ਪਰਾਂ ਹੋ ਜਾ ਪੁੱਤਾ। ਹਾਏ ਨੀ ਛੱਡ ਕੇ ਗੁੱਟ ਗਏ।
ਉਹ ਮੂਹਰੇ ਖੜ ਗਿਆ ਬਸੀ।
ਪਿੱਛੇ ਕਨਾ ਜੇ।
ਇੱਕ ਚੇਲੇ ਦਾ ਬਣਾ ਲੈ।
ਓ ਤੇਰੇ ਤਾਏ ਨੂੰ ਠਾ ਲਾ ਭਾਈ, ਸੇਕ ਲੱਗ ਜੂ। ਓ ਭਾਈ, ਤੇਰੇ ਤਾਏ ਨੂੰ ਠਾ ਲਾ, ਸੇਕ ਲੱਗ ਜੂ ਅੱਖਾਂ ਨੂੰ।
ਓਏ, ਤੇ ਮੈਂ ਤਾਂ ਨਿਗਾਹ ਹੀ ਬਣਵਾਈ ਸੀ ਜੀਤਿਆ।
ਉਰੇ ਲਿਆ ਜੀਤਿਆ ਨੂੰ ਨੇੜੇ, ਇੱਧਰ ਲਿਆ, ਸੇਕ ਲੱਗ ਜੂ। ਇੱਥੇ ਬਹਾ ਲਾ ਤੇਰੇ ਤਾਏ ਨੂੰ।
ਹੁਣ ਬੰਦ ਹੀ ਕਿ ਸਕਿੰਟ ਜੀ ਆਉਂਦੀ ਨਹੀਂ ਸੀ ਲਿਖੀ ਯਾਰ। ਹਾਂ, ਉਹ ਸੀ।
ਕਰਿਆ ਪਿਆ ਜੀ, ਕਰਿਆ ਪਿਆ, ਕਹਿ ਤਾਂ ਸੀ ਮੁੰਡੇ ਨੂੰ। ਅੱਛਾ। ਅੱਜ 2 ਮਿੰਟ ਗੁਲਗੁਲੇ ਖਵਾਉਣੇ ਤੁਹਾਨੂੰ।
ਬਾਹਰ ਕੇ ਖਾਣੇ ਗੁਲਗੁਲੇ।
ਲਓ ਜੀ, ਪਿੰਡ ਰਣਜੀਤਗੜ੍ਹ ਬਾਂਦਰਾਂ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ ਦੇ ਵਿੱਚ ਗੁੱਡੀ ਫੂਕਣ ਦੀ ਰਸਮ ਪੂਰੀ ਕੀਤੀ ਗਈ ਆ। ਇਹ ਗੁੱਡੀ ਮੀਂਹ ਦੇ ਸੰਬੰਧ ਚ ਆ ਵੀ ਮੀਂਹ ਪੈ ਜੇ ਵੱਧ ਤੋਂ ਵੱਧ, ਇਸ ਕਰਕੇ ਅਸੀਂ ਬਾਈ ਗੁੱਡੀ ਫੂਕਣ ਦੀ ਰਸਮ ਪੂਰੀ ਕੀਤੀ ਹੈ ਪਿੰਡ ਰਣਜੀਤਗੜ੍ਹ ਬਾਂਦਰਾਂ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ ਦੇ ਵਿੱਚ। ਬਹੁਤ ਇਕੱਠ ਹੋਇਆ, ਦੇਖੋ।
ਨਾ ਡਲੇ ਨਹੀਂ ਮਾਰਦੇ।
ਗੁਲਗੁਲੇ ਬਣਾਏ ਬਈ, ਨਾਲੇ ਮਿੱਠਾ ਪਾਣੀ ਬਣਾਇਆ, ਉਹਦੇ ਵਰਤਾਈ ਜਾਂਦੇ ਆ ਮੁੰਡੇ ਦਾ ਵਾਧਾ ਵਾ।
ਚਾਰ ਪੰਜ।
ਕੋਈ ਰਹਿ ਨਾ ਜਾਵੇ।
ਲਓ ਜੀ।
ਤੂੰ ਵੀ ਲਿਆ ਪਾਣੀ। मैंने ना दो बार मैं पी लिया। ਇੱਥੇ ਨਾ ਕੱਢੀ ਹੋਈ।